ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਕਿਸਾਨ ਵੀਰੋ ਆਪਾਂ ਕਣਕ ਵੱਲ ਗੇੜਾ ਮਾਰਨ ਆਏ ਸੀਗੇ। ਆਲੂਆਂ ਦਾ ਕੰਮ ਆਪਣਾ ਨਿਬੜ ਗਿਆ, ਢੇਰ ਆਪਾਂ ਲਾਤਾ ਤੇ ਬਾਕੀ ਵਪਾਰੀ ਨੂੰ ਆਲੂ ਦੇਣਾ ਜਿਹੜਾ ਆਪਾਂ ਨੇ ਉਹ ਰਹਿ ਗਿਆ ਆਪਣੇ ਕੋਲ ਹੁਣ। ਬਾਕੀ ਸਿੱਧੀ ਭਰਾਈ ਕਰਤੀ ਸੀਗੀ ਜਿਹੜਾ ਕੰਟਰੈਕਟ ਬੇਸ ਤੇ ਸੀ, ਤੇ ਵਪਾਰੀ ਹਜੇ ਸਟੋਰਾਂ ਕਰਕੇ ਉਹਨੇ ਚੱਲੇ ਨਹੀਂ ਹੈਗੇ। ਤੇ ਆਪਾਂ ਖੇਤ ਗੇੜਾ ਮਾਰਨ ਆਏ ਸੀ ਇੱਧਰ ਕਣਕ ਵੱਲ। ਕਣਕ ਵੀਰੇ ਆਪਣੀ ਤਕਰੀਬਨ ਚਾਲੀ ਪਰਸੈਂਟ ਨਸਾਰਾ ਲੈ ਗਈ ਇਹ। ਅੱਠ ਸੌ ਛੱਬੀ ਦੀ ਮੈਨੂੰ ਬਹੁਤ ਵਧੀਆ ਗੱਲ ਲੱਗੀ ਇਹ, ਕਿਉਂਕਿ ਜਿਹੜੇ ਕਿਸਾਨ ਵੀਰਾਂ ਨੇ ਕਣਕ ਵਾਲੇ ਵਾਹਣਾਂ ਦੇ ਵਿੱਚ ਮੱਕੀ ਵਗੈਰਾ ਬੀਜਣੀ ਹੁੰਦੀ ਉਹਨਾਂ ਲਈ ਇਹ ਕਣਕ ਯਾਰ ਵਰਦਾਨ ਹੋ ਸਕਦੀ ਆ। ਜੇ ਇਹਨੂੰ ਦਸ ਕੁ ਨਵੰਬਰ ਤੱਕ ਬੰਦਾ ਬੀਜ ਲੇ ਨਾ, ਇਹ ਝਾੜ ਵੀ ਵਧੀਆ ਦਊਗੀ ਤੇ ਦੂਜਿਆਂ ਨਾਲੋਂ ਪੰਜ ਸੱਤ ਦਿਨ ਪਹਿਲਾਂ ਵੱਢੀ ਗਈ ਮੱਕੀ ਦਾ ਵੀ ਕੰਮ ਸੁਖਾਲਾ ਕਰ ਸਕਦੀ ਹੈ। ਤੇ ਕਣਕ ਤੁਸੀਂ ਦੇਖ ਸਕਦੇ ਹੋ ਵੀਰੇ, ਬਹੁਤ ਜ਼ਿਆਦਾ ਵਧੀਆ ਜਿਹੜੀ ਕਣਕ ਆ ਖੜੀ ਆ। ਪੱਤਾ ਦੇਖ ਲਓ ਤੁਸੀਂ, ਪੱਤਾ ਬਹੁਤ ਜ਼ਿਆਦਾ ਵਧੀਆ ਚੌੜਾ, ਦੇਖੋ ਕਿੰਨਾ ਪੱਤਾ ਇਹਦਾ। ਜਿਹੜਾ ਝੰਡਾ ਪੱਤਾ ਵੀਰੇ ਬਹੁਤ ਇਹਦਾ ਇੱਕ ਸੌ ਸਤਾਸੀ ਨਾਲ ਦਾ ਝੰਡਾ ਪੱਤਾ। ਤੇ ਬਾਕੀ ਇਹਨੂੰ ਤੀਜਾ ਪਾਣੀ ਆਪਾਂ ਸਟਾਰਟ ਕਰ ਦੇਣਾ ਇੱਕ ਦੋ ਦਿਨਾਂ ਦੇ ਵਿੱਚ। ਕਣਕ ਪਾਣੀ ਆਪਣੀ ਮੰਗ ਰਹੀ ਆ, ਕਿਉਂਕਿ ਵਾਹਣ ਵੀਰੇ ਆਪਣੇ ਰੇਸ ਲਈ ਨੇ ਇੱਧਰ। ਤੇ ਤੀਜਾ ਪਾਣੀ ਸਟਾਰਟ ਕਰ ਦਾਂਗੇ ਆਪਾਂ ਹੁਣ ਇਹਨੂੰ। ਸਪਰੇਹਾਂ ਵਗੈਰਾ ਤੋਂ ਵੀਰੇ ਐਤਕੀ ਆਪਾਂ ਖੁੰਝ ਗਏ ਸਾਰੀਆਂ ਤੋਂ ਹੀ, ਇੱਕੇ ਸਪਰੇਅ ਕਰੀ ਹੋਈ ਆ ਕਣਕ ਦੇ ਬਸ, ਮੈਗਨੀਸ਼ੀਅਮ ਮੈਗਨੀਜ਼ ਵਾਲੀ ਉਹੀ ਜਿਹੜੀ ਤੁਹਾਨੂੰ ਦੱਸਿਆ ਸੀ। ਬਾਕੀ ਕਣਕ ਵੀਰੇ ਵਧੀਆ ਖੜੀ ਹੈਗੀ। ਆਪਾਂ ਤੁਹਾਨੂੰ ਦੇਖੋ ਪਹਿਲਾਂ ਵੀ ਕਹਿੰਦੇ ਹੁੰਦੇ ਹੈਗੇ ਵੀ ਫਾਲਤੂ ਖਰਚ ਤੋਂ ਜਿੰਨਾ ਆਪਾਂ ਤੋਂ ਬਚਿਆ ਜਾਂਦਾ ਬਚੋ। ਵੀ ਜੇ ਹੁਣ ਆਪਾਂ ਝੋਟੇ ਨੂੰ ਇਹ ਹੋਰ ਚੀਜ਼ਾਂ ਖਵਾ ਖਵਾ ਕੇ ਉਹਨੂੰ ਹੋਰ ਤਕੜਾ ਕਰੀਏ, ਉਹਦੇ ਨਾਲੋਂ ਜਿਹੜਾ ਆਪਣੇ ਕੋਲ ਮਾੜੀ ਚੀਜ਼ ਆ ਉਹਦੇ ਤੇ ਜ਼ੋਰ ਲਾ ਦਈਏ। ਵੀ ਹੁਣ ਇਹ ਕਣਕ ਨੂੰ ਆਪਾਂ ਨੂੰ ਸਿੱਟਣ ਦਾ ਕੋਈ ਫਾਇਦਾ ਨਹੀਂ। ਦੇਖੋ ਵੀਰੇ, ਮੈਂ ਇੱਕ ਚੀਜ਼ ਦੇਖੀ ਹੈਗੀ, ਚਲੋ ਵੈਰਾਈਟੀਆਂ ਸਾਰੀਆਂ ਵਧੀਆ ਨੇਗੀਆਂ, ਖੈਰ ਮੈਂ ਇਸ ਸਾਲ ਦੇਖਿਆ ਗਾ ਵੀ ਨਖਾਸਲ ਕਣਕ ਆ ਜਿਹੜੀ ਆਪਾਂ ਜੇ ਗੁੱਲੀ ਡੰਡੇ ਵਗੈਰਾ ਦੀ ਸਪਰੇਅ ਨਹੀਂ ਕਰਦੇ ਵੀਰੇ, ਇੱਕ ਗੱਟਾ ਤਾਂ ਦੇਖੋ ਯੂਰੀਏ ਦਾ ਘੱਟ ਖਾਂਦੀ ਆ ਉਹ, ਨਾਲ ਉਹ ਤਕਰੀਬਨ ਆਪਣੇ ਸਪਰੇਹਾਂ ਵੀ ਬਹੁਤ ਨਜਾਇਜ਼ ਘੱਟ ਲੈਂਦੀ ਆ। ਹੁਣ ਤੁਸੀਂ ਐਂ ਦੇਖ ਲਓ ਵੀਰੇ, ਆਹ ਕਣਕ ਬੰਦੇ ਦੇ ਲੱਕ ਲੱਕ ਤੋਂ ਵੀ ਉੱਪਰ ਲੰਘ ਗਈ। ਅੱਠ ਸੌ ਛੱਬੀ ਕਣਕ ਆ, ਸਿਰਫ ਤਿੰਨ ਗੱਟੇ ਯੂਰੀਆ ਪਾਏ ਨੇ। ਮੈਂ ਆਪਦੀ ਲਾਈਫ 'ਚ ਪਹਿਲੀ ਵਾਰ ਤਿੰਨ ਗੱਟੇ ਯੂਰੀਆ ਦੇ ਪਾਏ ਨੇ ਕਣਕ ਦੇ ਵਿੱਚ। ਨਹੀਂ ਤਕਰੀਬਨ ਵੀਰੇ ਸਾਡੇ ਖੇਤ ਨੇ ਜਿਹੜੇ ਠੇਕੇ ਵਾਲੇ ਵਾਹਣ ਹੁੰਦੇ ਨੇ, ਚਾਰ ਚਾਰ ਗੱਟੇ ਤਾਂ ਇਹ ਲੈ ਹੀ ਜਾਂਦੇ ਨੇ। ਬਾਕੀ ਮੌਸਮ ਤੇ ਡਿਪੈਂਡ ਕਰਦਾ, ਜਿਹੜਾ ਆਪਣਾ ਉੱਧਰਲਾ ਖੇਤ ਆ ਜਿੱਥੇ ਪਹਿਲਾਂ ਮੱਕੀ ਬੀਜੀ ਹੋਈ ਸੀ, ਉਹਦੇ 'ਚ ਬੜਬਰ ਕਣਕ ਬੀਜੀ ਹੋਈ ਆਪਣੀ, ਉਹ ਵੀਰੇ ਚਾਰ ਚਾਰ ਗੱਟਿਆਂ ਤੋਂ ਵੀ ਉੱਪਰ ਲੈ ਗਈ, ਸਾਢੇ ਚਾਰ ਚਾਰ ਗੱਟੇ, ਕਿਉਂਕਿ ਮੀਂਹ ਪੈ ਗਿਆ, ਪਾਣੀ ਖੜ ਗਿਆ, ਕਣਕ ਪੀਲੀ ਹੋ ਗਈ, ਇੱਕ ਯੂਰੀਆ ਵੱਧ ਪੈ ਗਿਆ।
ਪਰ ਮੈਂ ਵੀਰੇ ਪਹਿਲੀ ਵਾਰ ਦੇਖਿਆ ਸੀ, ਤਕਰੀਬਨ ਪਹਿਲਾਂ ਚਾਰ ਚਾਰ ਗੱਟੇ ਲੈ ਜਾਂਦੀ ਆ ਕਣਕ, ਐਤਕੀ ਤਿੰਨ ਗੱਟੇ ਨਾਲ ਕਣਕ ਬਹੁਤ ਵਧੀਆ ਹੋਈ, ਕਿਉਂਕਿ ਕੋਈ ਸਪਰੇਅ ਨਹੀਂ ਆਪਾਂ ਇਹਦੇ ਤੇ ਕਰਨ ਦਿੱਤੀ। ਪਿਛਲੇ ਸਾਲ ਆ ਜਿਹੜੀ ਟੂ ਫੋਰ ਡੀ ਪਲੱਸ ਅਟਲਾਂਸ ਦੀ ਸਪਰੇਅ ਆਪਾਂ ਕਰਤੀ ਸੀ ਵੀਰੇ, ਕਣਕ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸੀ ਉਹਦੇ ਨਾਲ। ਚਲੋ ਐਤਕੀ ਪ੍ਰਮਾਤਮਾ ਦੀ ਕਿਰਪਾ ਰਹੇ ਸਾਰੇ ਕਿਸਾਨ ਭਰਾਵਾਂ ਤੇ ਵੀ ਝਾੜ ਵੀਰੇ ਵਧੀਆ ਮਿਲਣ। ਹਰ ਇੱਕ ਦਾ ਯਾਰ ਖਰਚਾ ਬਹੁਤ ਹੁੰਦਾ ਫਸਲਾਂ ਤੇ, ਆਪਾਂ ਦੇਖਦੇ ਹਾਂ ਇੰਨਾ ਨਜਾਇਜ਼ ਖਰਚਾ ਕਰਕੇ ਵੀਰੇ ਕਿਸਾਨ ਵੀਰ ਬਹੁਤ ਔਖੇ ਟਾਈਮ ਪਾਸ ਕਰ ਰਹੇ ਨੇ, ਬਹੁਤ ਜ਼ਿਆਦਾ ਦਿੱਕਤ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈਂਦਾ, ਕਿਉਂਕਿ ਲਗਾਤਾਰ ਯਾਰ ਆਪਾਂ ਤਿੰਨ ਚਾਰ ਸਾਲ ਤੋਂ ਦੇਖ ਰਹੇ ਹਾਂਗੇ। ਪਿਛਲੇ ਸਾਲ ਥੋੜ੍ਹਾ ਜਿਹਾ ਕਣਕਾਂ ਦਾ ਝਾੜ ਵਧੀਆ ਰਿਹਾ, ਪਹਿਲਾਂ ਤਕਰੀਬਨ ਪੰਜ ਕੁਇੰਟਲ ਦੀਆਂ ਕਣਕਾਂ ਵੀਰੇ ਪੱਚੀ ਕੁਇੰਟਲ ਦੀਆਂ ਨਿਕਲ ਆਉਂਦੀਆਂ ਸੀ, ਪਰ ਹੁਣ ਦੋ ਤਿੰਨ ਸਾਲਾਂ ਤੋਂ ਦੇਖ ਰਹੇ ਹਾਂ ਆਪਾਂ, ਚਾਰ ਪੰਜ ਸਾਲਾਂ ਤੋਂ ਕਣਕਾਂ ਵੀਰੇ ਉਹੀ ਅਠਾਰਾਂ ਵੀਹ ਕੁਇੰਟਲ ਦੀ ਰਹਿਣ ਲੱਗ ਗਈਆਂ। ਜਿੰਨਾ ਕਣਕ ਦਾ ਖਰਚਾ ਸਾਰੀ ਮਰ ਜਾਂਦਾ। ਤਾਂ ਹੁਣ ਆਪਾਂ ਆਪੇ ਦੇਖੋ ਵੀ ਕਿਸਾਨ ਵੀਰ ਕਿੱਥੋਂ ਕਾਮਯਾਬ ਹੋ ਜਾਣਗੇ ਜਿਹੜੇ ਠੇਕੇ ਵਗੈਰਾ ਤੇ ਵਾਹਣ ਲੈਂਦੇ ਨੇ। ਬਾਕੀ ਵੀਰੇ ਠੇਕਾ ਵੀ ਯਾਰ ਬਹੁਤ ਨਜਾਇਜ਼ ਵਧਣ ਲੱਗ ਗਿਆ ਐਤਕੀ। ਜਿਹੜਾ ਆਲੂਆਂ ਦਾ ਰੇਟ ਜਾ ਗਿਆ ਨਾ, ਇਹਨੇ ਤਾਂ ਬਸ ਉਹ ਬਾਈ ਦੀ ਗੱਲ ਸਹੀ ਆ, ਸੌਂਕੀ ਸਰਦਾਰ ਆ ਜਿਹੜਾ ਵੀਰਾ, ਵੀ ਪਹਿਲਾਂ ਤਾਂ ਅਸੀਂ ਸਾਰਿਆਂ ਤੋਂ ਪਹਿਲਾਂ ਤਾਂ ਜ਼ਮੀਨ ਦਾ ਠੇਕਾ ਚੱਕਾਂਗੇ, ਉਹ ਕੰਮ ਹੋਇਆ ਪਿਆ ਵੀਰੇ। ਚਲੋ ਹਰ ਇੱਕ ਦੀ ਆਪਦੀ ਆਪਦੀ ਸਮਝ ਆ, ਪਰ ਵੀਰੇ ਇੰਨੇ ਵੀ ਠੇਕੇ ਦੇ ਵਿੱਚ ਕਣਕ ਜੀਰੀ ਦੀ ਫਸਲ ਆ ਜਿਹੜੀ ਉਹ ਨਹੀਂ ਵਾਰਾ ਖਾਂਦੀ। ਚਲੋ ਬਾਕੀ ਹਰ ਇੱਕ ਨੇ ਆਪਦਾ ਆਪਦਾ ਖਾਣਾ। ਤੁਸੀਂ ਵੀ ਕਿਸਾਨ ਵੀਰੋ ਜ਼ਰੂਰ ਦੱਸਿਆ ਕਰੋ ਕਮੈਂਟ ਦੇ ਵਿੱਚ ਵੀ ਤੁਹਾਡੀਆਂ ਫਸਲਾਂ ਕਿਵੇਂ ਖੜੀਆਂ ਨੇ। ਫਿਲਹਾਲ ਹਾਲ ਦੀ ਘੜੀ ਵੀਰੇ ਹਰ ਇੱਕ ਦੀ ਕਣਕ ਆ, ਹਰ ਇੱਕ ਦੀ ਫਸਲ ਆ ਜਿਹੜੀ ਚਲੋ ਬਹੁਤ ਪ੍ਰਮਾਤਮਾ ਦੀ ਕਿਰਪਾ ਨਾਲ ਵਧੀਆ ਰਹੀ ਹੈਗੀ, ਕਿਉਂਕਿ ਇੰਨੇ ਖਰਚਿਆਂ ਦੇ ਵਿੱਚੋਂ ਵੀਰੇ ਆਪਾਂ ਤਾਂ ਹੀ ਕੁਛ ਬਚਾਵਾਂਗੇ ਜੇ ਆਪਣੇ ਕੋਲ ਫਸਲ ਵਧੀਆ ਹੋਊਗੀ। ਵਧੀਆ ਫਸਲ ਦਾ ਹੋਣਾ ਚਲੋ ਬਹੁਤ ਜ਼ਰੂਰੀ ਆ ਆਪਣੇ ਲਈ। ਪਰ ਪਸਵਾ ਹਵਾ ਚੱਲਣ ਨਾਲ ਇੱਕ ਚੀਜ਼ ਦੇਖੀ ਹੈ ਵੀਰੇ, ਤੰਦਰੁਸਤ ਕਣਕਾਂ ਦੇ ਵੀ ਜਿਹੜੇ ਪੱਤੇ ਨੇ ਉਹ ਮੋੜ ਤੇ ਹਵਾ ਨੇ, ਕਿਉਂਕਿ ਖੁਸ਼ਕ ਹੁੰਦੀ ਆ ਹਵਾ, ਸ਼ਾਮ ਨੂੰ ਪੱਤੇ ਸਾਰੇ ਕਣਕ ਖੋਲ ਕੇ ਖੜ ਜਾਂਦੀ ਆ, ਪਰ ਦਿਨੇ ਕਣਕ ਐਂ ਰਹਿ ਜਾਂਦੀ ਆ ਜਿਵੇਂ ਪਾਣੀ ਲੱਗਣ ਵਾਲਾ ਹੁੰਦਾ ਗਿੱਲੀਆਂ ਕਣਕਾਂ 'ਚ ਵੀ। ਤੇ ਬਾਕੀ ਕਿਸਾਨ ਵੀਰੋ ਤੁਸੀਂ ਜ਼ਰੂਰ ਦੱਸਿਓ ਵੀ ਤੁਹਾਡੇ ਏਰੀਏ ਦੇ ਵਿੱਚ ਫਸਲਾਂ ਕਿਵੇਂ ਖੜੀਆਂ ਨੇ ਤੇ ਕੀ ਕੀ ਤੁਸੀਂ ਕਣਕ ਦੇ ਵਿੱਚ ਪਾਉਣੇ ਹੋ। ਤੇ ਬਾਕੀ ਕਿਸਾਨ ਵੀਰੋ ਮੈਂ ਇੱਕ ਚੀਜ਼ ਨੋਟ ਕਰੀ ਆ ਵੀ ਆਪਾਂ ਜਿਹੜੀਆਂ ਕਣਕਾਂ ਨਵੀਆਂ ਆ ਰਹੀਆਂ ਨੇਗੀਆਂ ਇਹਨਾਂ ਦਾ ਟਰਾਇਲ ਕਰਕੇ ਇਹਨਾਂ ਨੂੰ ਵੀ ਜ਼ਰੂਰ ਲਾਇਆ ਕਰੋ ਵੀਰੇ, ਕਿਉਂਕਿ ਇਹ ਨਵੇਂ ਸਮੇਂ ਦੇ ਅਨੁਸਾਰ ਇਹ ਕਿਸਮਾਂ ਨੇ ਜਿਹੜੀਆਂ ਡਿਵੈਲਪ ਕੀਤੀਆਂ ਜਾਂਦੀਆਂ ਨੇ, ਤੇ ਬਾਕੀ ਪੁਰਾਣੀਆਂ ਕਿਸਮਾਂ ਨੇ ਜਿਹੜੀਆਂ ਉਹ ਪਹਿਲਾਂ ਦੇ ਟੈਂਪਰੇਚਰ ਵਗੈਰਾ ਦੇ ਹਿਸਾਬ ਨਾਲ ਹੁੰਦੀਆਂ ਸੀ। ਤੇ ਉਮੀਦ ਆ ਕਿਸਾਨ ਵੀਰੋ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗੀ ਹੋਵੇਗੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਵਧੀਆ ਵੀਡੀਓ ਜਿਹੜੀ ਆਪਾਂ ਪਾਉਣੇ ਆ ਤੁਹਾਡੇ ਤੱਕ ਪਹੁੰਚਦੀ ਰਹੇ। ਧੰਨਵਾਦ।